ਸਾਨੂੰ ਕੁਝ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੈਸਾ ਮਚੋਰੀ ਚੋਰੀ ਚੜਾਏ ਨੇ ਕੁਝ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ ਕੁਝ ਨਹੀਂ ਨਾ ਕੋਈ ਬਿਆਨ ਹੋਇਆ ਕੁਝ ਨਹੀਂ ਰੀਜ਼ਨ ਦੱਸਿਆ ਸਾਨੂੰ ਤੇ ਵੀ ਨਹੀਂ ਪਤਾ ਕਿ ਇੰਡੀਆ ਡਿਪੋਰਟ ਕਰਦੇ ਉੱਥੇ ਕੈਂਪਸ 'ਚ ਸਾਨੂੰ ਲੈ ਗਏ ਸੀ ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੰਦਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀਗੇ ਅਫਸਰਾਂ ਦੇ ਰਿਪੋਰਟ ਦੇ ਉੱਪਰ ਤੇ ਅਮਰੀਕਾ ਦੇ ਜਹਾਜ਼ ਦੇ ਵਿੱਚੋਂ ਉਹਨਾਂ ਨੇ ਭੇਜੇ ਸੀਗੇ ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ 6 ਅਫਸਰ ਸੀਗੇ ਔਰ ਅਸੀਂ ਉਹਨਾਂ ਦੇ ਪ੍ਰਧਾਨ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖ-ਗ੍ਰੀਵ ਹੈ ਤੇ ਉਹ ਜਦੋਂ ਮਾਤੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਦਾ ਟੁਕਮਾ ਹਲ ਕਰਾ ਲੀ ਅਮਰੀਕਾ ਵਿੱਚੋਂ ਰਿਪੋਰਟ ਆ ਕਿ ਬਹੁਤ ਸਾਰੇ ਲੋਕ ਵਾਪਸ ਆਏ ਜੀ ਨਾ ਕਿ ਤੁਸੀਂ ਵੀ ਸ਼ਾਮਲ ਹੋ ਕੀ ਕਹਿਣਾ ਚਾਹੋਗੇ ਜਿਹੜਾ ਇਹ ਪਰਬਲ ਸਮਨ ਕੀਤਾ ਸਾਨੂੰ ਕੁਝ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇ ਸਾਨੂੰ ਚੋਰੀ ਚੜਾਏ ਨੇ ਕਿੰਨੇ ਸਮੇਂ ਤੋਂ ਤੁਸੀਂ ਜੀ ਹੋ ਨਹੀਂ ਨਾ ਹੋ ਗਿਆ ਹਾਂਜੀ ਕੋਣ ਕੋਣ ਗਿਆ ਸੀ ਮੈਂ ਅਤੇ ਮੇਰੇ ਬੇਟਾ ਤੇ ਕੀ ਕਾਰਨ ਮੰਨੇ ਕੋਈ ਰਿਪੋਰਟ ਕੁਛ ਨਹੀਂ ਇਹਨੇ ਦੱਸਿਆ ਰੀਜ਼ਨ ਕੁਛ ਨਹੀਂ ਨਾ ਕੋਈ ਬਿਆਨ ਹੋਇਆ ਕੁਛ ਨਹੀਂ ਰੀਜ਼ਨ ਦੱਸਿਆ ਸੰਤੇ ਵੀ ਨਹੀਂ ਪਤਾ ਕਿ ਇੰਡੀਆ ਰਿਪੋਰਟ ਕਰ ਲੈ ਕੋਈ ਹਾਂ ਗਏ ਜਿੰਦ ਨੂੰ ਰਿਪੋਰਟ ਕਰਨ ਵੇਲੇ ਕੀ ਕੋਈ ਦੱਸਿਆ ਸੀ ਆਪਾਂ ਮਤਲਬ ਕੀ ਆ ਗੱਲਬਾਤ ਇਹ ਕੁਛ ਨਹੀਂ ਦੱਸਿਆ ਤੁਹਾਡਾ ਪੱਕਾ ਜਿਹਾ ਲੱਗਦਾ ਕਿ ਮਤਲਬ ਕੀ ਲੋਕੜੀ ਜਾਰ ਨਹੀਂ ਆਇਆ ਇਸ ਤਰ੍ਹਾਂ ਉੱਥੇ ਕੈਂਪਸ 'ਚ ਸਾਨੂੰ ਲੈ ਗਏ ਸੀ ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੰਗਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ ਤਾਂ ਉਹ ਉੱਥੇ ਇੰਡੀਆ ਲੈ ਕੇ ਜਿਗਾਉਣਾ ਸੀ ਉਦੋਂ ਕੀ ਕੀਤਾ ਕੁਛ ਨਹੀਂ ਕੀਤਾ ਸਾਨੂੰ ਹੱਥ ਗੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਕਿੰਨੇ ਜਾਣੇ ਸੀ ਉੱਥੋਂ 104 ਜਣੇ ਵਾਪਸ ਆਏ ਲੇਡਿਸ ਕਿਹਨਾਂ ਨੂੰ ਤੁਸੀਂ ਨਹੀਂ ਹੋਰ ਵੀ ਹੈਗੇ ਅਸੀਂ ਸੱਤ ਪਿਆਮਣੀਆਂ ਸੀ ਬਾਕੀ ਲੇਡਿਸ ਸਿੰਗਲ ਸੀ ਸਿੰਗਲ ਮੁੰਡੇ ਅਮਰੀਕਾ ਤੋਂ ਰਿਪੋਰਟ ਆ ਕਿ ਕਿੰਨੇ ਮੈਂਬਰ ਐ ਜਿਹੜੇ ਓਪੀਨੀਅਨ ਕੋਰਪੋਰੇਟ ਜਿਹੜਾ ਅਸਟੇਟ ਪਹੁੰਚਾਇਆ ਗਿਆ ਜਿਹੜੇ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀ ਇਹ ਅਮਸਾਰੀ ਰਿਪੋਰਟ ਦੇ ਉੱਪਰ ਤੇ ਅਮਰੀਕਾ ਦੇ ਜਹਾਜ਼ ਦੇ ਵਿੱਚੋਂ ਉਹਨਾਂ ਨੇ ਇੱਥੇ ਭੇਜਿਆ ਸੀ ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ 60% ਸੀਗੇ ਜਿਹੜੇ ਸਾਡੇ ਡੀਐਸਪੀ ਹੋਮਿਸਾਈਡ ਸ਼੍ਰੀ ਦਰਜੀਤ ਸਿੰਘ ਜੀ ਬੂਥਲਾ ਤੋਂ ਉ ਉਹ ਨਨੂਮਰਸਰੀ ਰਿਪੋਰਟ ਤੋਂ ਆਪਣੇ ਨਾਲ ਲੈ ਕੇ ਆਈ ਸੀ ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬਡਿਵੀਜ਼ਨ ਨਾਲ ਸੰਬੰਧਤ ਸੀਗੇ ਪਲੱਸ ਸਬਡਿਵੀਜ਼ਨ ਨਾਲ ਜਿਹਦੇ ਵਿੱਚੋਂ ਇੱਕ ਡੋਗਰਾਵਾਲ ਦਾ ਔਰ ਦੋ ਜਿਹੜੇ ਹੈਗੇ ਆ ਮਾਂ ਤੇ ਉਹਦਾ ਬੇਟਾ ਸੀਗਾ ਉਹ ਦੋ ਪਤਾਸ ਪਿੰਡ ਦੇ ਸੀਗੇ ਉਹ ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ ਜਿਹੜੇ ਅਸੀਂ ਚਾਰੇ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਫ ਮੈਂਬਰਾਂ ਦੇ ਹਵਾਲੇ ਕੀਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਬੰਦੀ ਕੋਈ ਦੁੱਖਤ ਗਈ ਹੈ ਤੇ ਉਹ ਜਦੋਂ ਮਾਦੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਟੁਕਮਾ ਹੱਲ ਕਰਾਂਗੇ ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਉਨਾਂ ਨੇ ਉਹਨਾਂ ਨੂੰ ਬਿਲਕੁਲ ਵੈਲਕਮ ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਅਕਸੈਪਟ ਕੀਤਾ ਔਰ ਸਰਕੇ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਤੋਂ ਆਏ